ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਏ ਜੀਉ। ਮੈਂ ਆਸਾ ਰੱਖੀ ਚਿਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਉ। ਗਿਆਨ ਧਿਆਨ ਕਿਸ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੋ ਜਿਨ ਕਲ ਰਾਖੀ ਮੇਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਮਾਂਗੋ ਰਾਮ ਤੇ ਸਭ ਥੋਕ, ਮਾਨੁਖ ਕੋ ਜਾਚਤ ਸ਼ਰਮ ਪਾਈਏ, ਪ੍ਰਭ ਕੈ ਸਿਮਰਨ ਮੋਖ। ਮਾਂਗੋ ਰਾਮ ਤੇ ਸਭ ਥੋਕ, ਮਾਨੁਖ ਕੋ ਜਾਚਤ ਸ਼ਰਮ ਪਾਈਏ, ਪ੍ਰਭ ਕੇ ਸਿਮਰਨ ਮੋਖ। ਰਹਾਉ। ਘੋਖੇ ਮੁਨ ਜਨ ਸਿਮਰਤ ਪ੍ਰਾਨਾ, ਵੇਦ ਪੁਕਾਰੇ ਘੋਖ। ਕਿਰਪਾ ਸਿੱਧ ਸੇਵ ਸੱਚ ਪਾਈਏ, ਦੋਵੇਂ ਸੁਹੇਲੇ ਲੋਕ। ਆਨ ਆਚਾਰ ਵਿਵਹਾਰ ਹੈ ਜੇਤੇ, ਬਿਨ ਹਰ ਸਿਮਰਨ ਫੋਕ। ਨਾਨਕ ਜਨਮ ਮਰਨ ਭੈ ਕਾਟੇ, ਮਿਲ ਸਾਧੂ ਬਿਨਸੇ ਸੋਕ। ਨਾਨਕ ਜਨਮ ਮਰਨ ਭੈ ਕਾਟੇ, ਮਿਲ ਸਾਧੂ ਬਿਨਸੇ ਸੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤ ਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਬਿਆਸੀ ਤੇ ਸੁਭਾਇਮਾਨ ਸ਼ਬਦ ਪੜ੍ਹਿਆ। ਸਤਿਗੁਰੂ ਨੇ ਨਾਮ ਦੀ ਗੱਲ ਹੀ ਕਰੀ ਆ, ਰਾਮ ਜਪੋ ਵਡਭਾਗੀ ਹੋ, ਜਲ ਥਲ ਪੂਰਨ ਸੋਏ। ਉਸ ਰਾਮ ਨੂੰ ਜਪੋ, ਪ੍ਰਭੂ ਪ੍ਰਮਾਤਮਾ ਨੂੰ, ਜਿਹੜਾ ਜਲ ਦੇ ਵਿੱਚ ਵੀ ਤੇ ਥਲ ਦੇ ਵਿੱਚ ਵੀ ਵਿਆਪਕ ਹੈ।
ਨਾਨਕ ਨਾਮ ਧਿਆਈਐ ਬਿਘਨ ਨ ਲਾਗੇ ਕੋਇ। ਮਹਾਰਾਜ ਕਹਿੰਦੇ ਨਾ ਵੀ ਪ੍ਰਭੂ ਪਰਮਾਤਮਾ ਦਾ ਨਾਮ ਧਿਆਉਣ ਵਾਲੇ ਨੂੰ ਕਿਸੇ ਵੀ ਕਿਸਮ ਦਾ ਵਿਘਨ ਨਹੀਂ ਲੱਗਦਾ। ਇਹ ਸੱਚ ਆ ਜੀ, ਗਰੰਟੀ ਹੈ, ਨਹੀਂ ਵਿਘਨ ਲੱਗਦਾ। ਅੱਗੇ ਮਹਾਰਾਜ ਨੇ ਦੱਸਿਆ, ਜੋ ਆਪਾਂ ਲੜੀਵਾਰ ਸ਼ਬਦ ਪੜ੍ਹਦੇ ਹਾਂ ਨਾ, ਉਹ ਪਾਵਨ ਪਵਿੱਤਰ ਅੰਗ ਚਾਰ ਸੌ ਬਾਹਠ ਤੇ ਸੁਭਾਇਮਾਨ, ਜਿਹਨੂੰ ਆਪਾਂ ਆਸਾ ਕੀ ਵਾਰ ਕਹਿੰਦੇ ਹਾਂ ਗੁਰਬਾਣੀ। ਮਹਾਰਾਜ ਨੇ ਲਿਖਿਆ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ, ਗੁਰੂ ਦੀ ਕਿਰਪਾ ਨਾਲ ਉਹ ਮਿਲਦਾ ਹੈ, ਜਿਹੜਾ ਕਿ ਸਤਿਨਾਮ ਸਦੀਵੀ ਰਹਿਣ ਵਾਲਾ, ਕਰਤਾ ਪੁਰਖ, ਉਹ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ ਪੁਰਖ। ਨਿਰਭਉ, ਉਹਨੂੰ ਕਿਸੇ ਵੀ ਕਿਸਮ ਦਾ ਡਰ ਨਹੀਂ ਹੈ। ਨਿਰਵੈਰ, ਕਿਸੇ ਨਾਲ ਵੈਰ ਵੀ ਨਹੀਂ ਕਰਦਾ। ਅਕਾਲ ਮੂਰਤ, ਉਹ ਕਾਲ ਤੋਂ ਰਹਿਤ ਹੈ। ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਸੈਭੰ, ਸਹਿ ਸੁਭਾਏ ਪ੍ਰਗਟ ਹੋਇਆ। ਮਹਾਰਾਜ ਕਹਿੰਦੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਉਹਦੀ ਪ੍ਰਾਪਤੀ ਹੋਣੀ ਆ ਜੀ ਉਸ ਅਕਾਲ ਪੁਰਖ ਵਾਹਿਗੁਰੂ। ਉਸ ਨੂੰ ਜਪਣ ਵਾਸਤੇ ਕਹਿੰਦੀ ਆ ਗੁਰਬਾਣੀ, ਰਾਮ ਜਪੋ ਵਡ ਭਾਗੀ ਹੋ, ਜਲ ਥਲ ਪੂਰਨ ਸੋਏ। ਨਾਨਕ ਨਾਮ ਧਿਆਈਐ ਬਿਘਨ ਨਾ ਲਾਗੇ ਕੋਏ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵਿਘਨ ਨਹੀਂ ਆਉਂਦਾ ਪ੍ਰਭੂ ਪਰਮਾਤਮਾ ਦਾ ਨਾਮ ਧਿਆਉਣ ਵਾਲਿਆਂ ਦੇ। ਆਸਾ ਮਹੱਲਾ ਪਹਿਲਾ। ਇਹ ਆਸਾ ਰਾਗ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਹੈ। ਕਿਹੜੀ? ਜੋ ਸਤਿਗੁਰਾਂ ਨੇ ਆਪਾਂ ਨੂੰ ਸਮਝਾਉਣਾ ਕੀਤਾ ਬਾਰ ਸ਼ਲੋਕਾਂ ਨਾਲ, ਬਾਰ ਸ਼ਲੋਕਾਂ ਨਾਲ ਆਏ ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ। ਇਹ ਗੁਰੂ ਨਾਨਕ ਸਾਹਿਬ ਦੀ ਲਿਖੀ ਹੋਈ ਬਾਣੀ ਆ, ਧੁਰ ਕੀ ਬਾਣੀ। ਟੁੰਡੇ ਅਸ ਰਾਜੇ ਕੀ ਧੁਨੀ। ਇਸ ਨੂੰ ਮਹਾਰਾਜ ਨੇ ਦੱਸਿਆ ਵੀ ਇਹ ਵਾਰ ਟੁੰਡੇ ਰਾਜਾ ਅਸਰਾ ਦੀ ਵਾਰ ਦੀ ਸੁਰ ਉੱਤੇ ਗਾਉਣੀ ਹੈ, ਹੋਰ ਕੋਈ ਉਹਦੀ ਨਹੀਂ ਵੀ ਉਸ ਸੁਰ 'ਤੇ ਗਾਉਣੀ ਆ। ਮਹਾਰਾਜ ਕਹਿੰਦੇ ਬਾਣੀ ਬਾਣੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਹੋਈ ਹੈ। ਸ਼ਲੋਕ ਮਹੱਲਾ ਪਹਿਲਾ।
ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਹਾਰਾਜ ਨੇ ਸਮਝਾਉਣਾ ਕੀਤਾ, ਮੈਂ ਆਪਣੇ ਗੁਰੂ ਤੋਂ ਇੱਕ ਦਿਨ ਵਿੱਚ ਸੌ ਵਾਰੀ ਸਦਕੇ ਹੁੰਦਾ ਹਾਂ। ਕਾਹਤੋਂ? ਜਿਸ ਗੁਰੂ ਨੇ ਮਨੁੱਖਾਂ ਤੋਂ ਦੇਵਤੇ ਬਣਾ ਦਿੱਤੇ, ਬਣਾਉਂਦਿਆਂ ਰਤਾ ਚਿਰ ਨਾ ਲੱਗਾ। ਗੁਰੂ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਨਾ ਲਾਲਚੀ ਨੂੰ, ਵਹਿਮੀ ਭਰਮੀ ਨੂੰ, ਵਿਸ਼ਿਆਂ ਵਿਕਾਰਾਂ ਵਿੱਚ ਫਸੇ ਹੋਏ ਮਨੁੱਖ ਨੂੰ ਉਹਦੇ ਇਹ ਵਹਿਮ ਭਰਮ ਕੱਟ ਕੇ ਉਹਨੂੰ ਦੇਵਤਾ ਬਣਾ ਦਿੰਦਾ। ਦੇਵਤਾ ਹੁੰਦਾ ਦੇਣ ਵਾਲਾ, ਉਹ ਦਾਤਾਂ ਦੇਣ ਵਾਲਾ ਬਣਾ ਦਿੰਦਾ ਮਨੁੱਖ ਨੂੰ, ਦਾਤਾਂ ਦੇਣ ਵਾਲਾ। ਕੋਈ ਸ਼ਬਦ ਵਿਚਾਰ ਦੀ ਦਾਤ ਗੁਰੂ ਸਾਹਿਬ ਦੀ ਕਿਰਪਾ ਨਾਲ ਸ਼ਬਦ ਵਿਚਾਰ ਚੋਂ ਗਿਆਨ ਦੀ ਦਾਤ ਦੇ ਰਿਹਾ, ਕੋਈ ਕਿਸੇ ਦੀ ਪੈਸੇ ਨਾਲ ਮਦਦ ਕਰ ਰਿਹਾ, ਕਿਸੇ ਦਾ ਕੋਈ ਘਰ ਬਣਾ ਕੇ ਦੇ ਰਿਹਾ, ਕਿਸੇ ਨੂੰ ਕੋਈ ਦਵਾਈ ਬੂਟੀ ਦੇ ਰਿਹਾ। ਉਹ ਅਕਾਲ ਪੁਰਖ ਵਾਹਿਗੁਰੂ ਐਡੀ ਕਿਰਪਾ ਕਰਦਾ ਮਨੁੱਖ ਤੋਂ ਦੇਵਤੇ ਬਣਾਉਣ ਦਾ, ਦਾਤਾਂ ਦੇਣ ਵਾਲੇ, ਤੇ ਚਿਰ ਨਹੀਂ ਲੱਗਦਾ। ਤੇ ਇਹ ਭਾਈ ਜਦੋਂ ਮਨੁੱਖ ਦੇਵਤਾ ਬਣਦਾ ਨਾ, ਮਹਾਰਾਜ ਨੇ ਦੱਸਿਆ ਮਹੱਲੇ ਦੂਜੇ ਚ ਮਹੱਲਾ ਦੂਜਾ, ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ। ਮਹਾਰਾਜ ਕਹਿੰਦੇ ਇੱਕ ਚੰਦ ਦੀ ਥਾਂ ਸੌ ਚੰਦ ਹੋ ਜੇ ਇੱਕੇ ਥਾਂ ਤੇ। ਜਿਵੇਂ ਆ ਬਲਬ ਜਗ ਰਹੇ ਨੇ, ਇੱਕ ਬਲਬ ਦਾ ਚਾਨਣ ਘੱਟ ਆ, ਜਦੋਂ ਬਾਹਲੇ ਜਗ੍ਹਾ ਤੇ ਫਿਰ ਪੂਰਾ ਹੋ ਗਿਆ। ਜਿਵੇਂ ਹੁਣ ਚੰਦ ਦਾ ਚਾਨਣ ਸਾਰੀ ਸ੍ਰਿਸ਼ਟੀ ਤੇ ਹੁੰਦਾ, ਤੇ ਜੇ ਉੱਥੇ ਸੌ ਮਹਾਰਾਜ ਕਹਿੰਦੇ ਚੰਦ ਚੜ੍ਹ ਜੇ ਤੇ ਸੂਰਜ ਚੜ੍ਹੇ ਹਜ਼ਾਰ। ਹੁਣ ਜਦੋਂ ਸੂਰਜ ਚੜ੍ਹ ਜਾ ਸਾਰੇ ਥਾਂ ਤੇ ਚਾਨਣ ਹੋ ਜਾਂਦਾ, ਚੰਦਰਮਾ ਨਾਲੋਂ ਵੀ ਜ਼ਿਆਦਾ ਚਾਨਣ ਹੁੰਦਾ ਸੂਰਜ ਦਾ, ਬਹੁਤ ਜ਼ਿਆਦਾ। ਤੇ ਮਹਾਰਾਜ ਕਹਿੰਦੇ ਸੂਰਜ ਹਜ਼ਾਰ ਚੜ੍ਹ ਜੇ, ਇੰਨਾ ਚਾਨਣ ਹੁੰਦਿਆਂ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਹਾਰਾਜ ਕਹਿੰਦੇ ਹਜ਼ਾਰ ਸੂਰਜ ਚੜ੍ਹ ਜੇ, ਸੌ ਚੰਦਰਮਾ ਚੜ੍ਹ ਜੇ, ਹਿਰਦੇ ਘਰ ਵਿੱਚ ਚਾਨਣ ਗੁਰੂ ਦੇ ਗਿਆਨ ਨਾਲ ਹੁੰਦਾ ਹੈ। ਅਗਲੇ ਮਹਾਰਾਜ ਬੰਦ ਚ ਦੱਸਦੇ ਨੇ ਮਹੱਲਾ ਪਹਿਲਾ, ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੋ ਚੇਤ, ਸੁੱਟੇ ਤਿਲ ਬੁਆੜ ਜਿਉ ਸੁੰਞੇ ਅੰਦਰ ਖੇਤ। ਮਹਾਰਾਜ ਕਹਿੰਦੇ ਹੇ ਨਾਨਕ, ਜੋ ਮਨੁੱਖ ਗੁਰੂ ਨੂੰ ਚੇਤੇ ਨਹੀਂ ਕਰਦੇ, ਆਪਣੇ ਆਪ ਵਿੱਚ ਚਤਰ ਬਣੇ ਹੋਏ ਹਨ, ਉਹ ਇਉਂ ਹਨ ਜਿਵੇਂ ਕਿਸੇ ਸੁੰਨੀ ਪੈਲੀ ਵਿੱਚ ਸੁੰਨੀ ਪੈਲੀ ਵਿੱਚ ਅੰਦਰੋਂ ਸੜੇ ਹੋਏ ਤਿਲ ਨਿਖਸਵੇਂ ਪਏ ਹੋਏ ਨੇ।
ਤਿਲਾਂ ਦੀ ਖੇਤੀ ਕਰਨ ਵਾਲਿਆਂ ਨੂੰ ਪਤਾ, ਉਹ ਜਦੋਂ ਕੋਈ ਬਿਜਲੀ ਦੀ ਲਸਕ ਪੈ ਜਾਂਦੀ ਨਾ ਕੋਈ, ਮਤਲਬ ਜਿਹੜਿਆਂ ਤਿਲਾਂ 'ਤੇ ਪੈ ਗਈ, ਜਿੱਥੇ ਜਿੱਥੇ ਏਰੀਏ 'ਚ ਪੈ ਗਈ, ਉਹ ਉਹ ਮਤਲਬ ਸੁਆਹ ਹੋ ਜਾਂਦੇ ਨੇ। ਅਤੇ ਕਿਸਾਨ ਨੂੰ ਪਤਾ ਵੀ ਇਹਦੇ ਵਿੱਚ ਬੀਜ ਨਹੀਂ ਹੈਗੇ, ਵੀ ਇਹ ਤਾਂ ਸੁਆਹ ਨਾਲ ਹੀ ਭਰੇ ਹੋਏ ਆ। ਉਹ ਕਿਸਾਨ ਛੱਡ ਦਿੰਦਾ ਉਹਨੂੰ, ਕੱਲਿਆਂ ਨੂੰ ਛੱਡ ਦਿੰਦਾ ਉੱਥੇ, ਅਤੇ ਉਹਨੂੰ ਫਿਰ ਕੋਈ ਪਈ ਕਈ ਲੈ ਜਾਂਦੇ ਨੇ ਉਹਨੂੰ, ਫਿਰ ਜਿਹੜਾ ਮਰਜ਼ੀ ਲੈ ਜੇ। ਉਹਦਾ ਮਾਲਕ ਪ੍ਰਭੂ, ਜਿਵੇਂ ਮਤਲਬ ਵੀ ਅਕਾਲ ਪੁਰਖ ਵਾਹਿਗੁਰੂ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਅਤੇ ਇਸ ਮਾਲਕ ਨੇ ਜਦੋਂ ਛੱਡਤੀ ਤਾਂ ਫਿਰ ਉਹ ਜਿੱਧਰ ਮਰਜ਼ੀ ਤੁਰੀ ਫਿਰੇ ਜੀਵ ਆਤਮਾ, ਫਿਰ ਚੁਰਾਸੀ ਦੇ ਗੇੜ 'ਚ ਪਈ ਰਹਿੰਦੀ ਆ। ਇਸੇ ਤਰ੍ਹਾਂ ਹੀ ਉਹ ਤਿਲਾਂ ਨੂੰ ਛੱਡਿਆ ਹੋਇਆ, ਫਿਰ ਕੋਈ ਬਾਲਣ ਵਾਲਾ ਲੈ ਗਿਆ, ਕੋਈ ਕਿਵੇਂ ਲੈ ਗਿਆ, ਵੱਢ ਕੇ ਲੈ ਜਾਂਦੇ ਨੇ ਉਹਨੂੰ, ਕਿਉਂਕਿ ਜੋ ਮਾਲਕ ਨੇ ਅਸਲ ਸੀ, ਅਸਲ ਆਪਦਾ ਉੱਥੋਂ ਵੱਢ ਲਈ ਪੈਲੀ, ਤਿਲ ਇਕੱਠੇ ਕਰ ਲਏ, ਬਾਕੀ ਉਹ ਛੱਡ ਤੇ ਸੁਆਹ ਵਾਲੇ। ਇਸੇ ਤਰ੍ਹਾਂ ਹੀ ਭਾਈ, ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਵਾਂਝਾ ਹੋ ਗਿਆ ਨਾ, ਨਾਮ ਤੋਂ ਵਾਂਝਾ ਰਿਹਾ, ਤਾਂ ਤੇਰੀ ਕਦਰ ਵੀ ਨਹੀਂ ਪੈਣੀ। ਅਤੇ ਗੁਰੂ ਨਾਲੋਂ ਟੁੱਟੇ ਹੋਏ ਫਿਰ ਬਣੇ ਫਿਰਦੇ ਨੇ, ਥਾਂ ਥਾਂ 'ਤੇ ਬਣਾਈ ਫਿਰਦੇ ਨੇ ਆਪਣੇ। ਇੱਕੋ ਖਸਮ ਖਸਮ ਪ੍ਰਭੂ ਪਰਮਾਤਮਾ ਨਾਲ ਜੁੜੀਏ ਭਾਈ, ਕਹਿਣ ਦਾ ਭਾਵ ਆ। ਅੱਗੇ ਮਹਾਰਾਜ ਅੱਗੇ ਮਹਾਰਾਜ ਦੱਸਦੇ ਨੇ, ਖੇਤੇ ਅੰਦਰ ਛੁੱਟਿਆ ਕਹੁ ਨਾਨਕ ਸੋ ਨਹ। ਗੁਰੂ ਨਾਨਕ ਸਾਹਿਬ ਕਹਿੰਦੇ, ਬੇਸ਼ੱਕ ਕਿ ਪੈਲੀ ਵਿੱਚ ਨਿਖਸਮੇ ਹੋਏ ਨਿਖਸਮੇ ਪਏ ਹੋਏ ਉਹਨਾਂ ਵਾੜ ਤਿਲਾਂ ਦੇ ਸੌ ਖਸਮ ਹਨ। ਇਹ ਆਪਾਂ ਗੱਲ ਸਮਝ ਲਈ। ਫਲੀਏ ਫੁੱਲੀਏ ਵਪੜੇ ਭੀ ਧਨ ਵਿੱਚ ਸੁਆਹ। ਉਹ ਫਲਦਾ ਫੁੱਲਦਾ ਦੂਜਿਆਂ ਦੀ ਤਰ੍ਹਾਂ ਹੀ ਆ, ਕਿਉਂਕਿ ਉਹਨੂੰ ਖਾਦ ਖੁਰਾਕ ਮਿਲਦੀ ਆ, ਪਾਣੀ ਮਿਲਦਾ, ਫਲਦਾ ਫੁੱਲਦਾ ਉਹਨਾਂ ਤਰ੍ਹਾਂ ਹੀ ਆ, ਪਰ ਵਿੱਚ ਸੁਆਹ ਹੁੰਦੀ ਹੈ। ਅੱਗੇ ਮਹਾਰਾਜ ਨੇ ਦੱਸਿਆ, ਪੌੜੀ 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 ਵਿੱਚ ਦੱਸਦੇ ਨੇ ਮਹਾਰਾਜ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਅਕਾਲ ਪੁਰਖ ਵਾਹਿਗੁਰੂ ਨੇ ਆਪ ਹੀ ਆਪਣੇ ਆਪ ਨੂੰ ਸਾਜਿਆ ਅਤੇ ਆਪ ਹੀ ਆਪਣਾ ਨਾਮਣਾ ਬਣਾਇਆ ਹੋਇਆ ਹੈ। ਅਕਾਲ ਪੁਰਖ ਵਾਹਿਗੁਰੂ ਨੇ ਸਾਰੀ ਕੁਦਰਤ ਸਾਜੀ ਹੈ ਅਤੇ ਆਪ ਹੀ ਉਹਨੇ ਆਪ ਦਾ ਨਾਮ ਬਣਾਇਆ ਹੋਇਆ ਹੈ। ਮਨੁੱਖਤਾ ਕਹਿ ਲਓ, ਪੇੜ ਪੌਦੇ, ਪਸ਼ੂ ਪੰਛੀ, ਚੰਦ ਸੂਰਜ ਤਾਰੇ, ਹਵਾ ਪਾਣੀ, ਸਭ ਕੁਛ ਉਹ ਆਪ ਹੀ ਹੈ। ਆਪ ਦੇ ਆਪ ਨੂੰ ਹੀ ਸਾਜ ਕੇ ਆਪ ਹੀ ਨਾਮ ਧਰਾ ਲਏ ਆਪਦੇ।
ਅੱਗੇ ਦਾਤਾ ਜੀ ਦੱਸਦੇ ਨੇ, ਦੋਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਉ। ਫਿਰ ਉਸਨੇ ਕੁਦਰਤ ਰਚੀ ਅਤੇ ਉਸ ਵਿੱਚ ਆਸਣ ਜਮਾ ਕੇ, ਭਾਵ ਕੁਦਰਤ ਵਿੱਚ ਵਿਆਪਕ ਹੋ ਕੇ ਇਸ ਜਗਤ ਦਾ ਆਪ ਤਮਾਸ਼ਾ ਵੇਖਣ ਲੱਗ ਪਿਆ ਅਕਾਲ ਪੁਰਖ ਵਾਹਿਗੁਰੂ। ਦਾਤਾ ਕਰਤਾ ਆਪ ਤੂੰ, ਤੁਸ ਦੇਵੇ ਕਰੇ ਪਸਾਉ। ਹੇ ਪ੍ਰਭੂ, ਤੂੰ ਆਪ ਹੀ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ ਅਤੇ ਆਪ ਹੀ ਇਹਨਾਂ ਦੇ ਸਾਜਣ ਵਾਲਾ ਹੈ। ਤੂੰ ਆਪ ਹੀ ਤਰੁੱਠ ਕੇ ਜੀਵਾਂ ਨੂੰ ਦਿੰਦਾ ਹੈ ਅਤੇ ਬਖਸ਼ਿਸ਼ਾਂ ਕਰਦਾ ਹੈ। ਹੋਰ ਨਾ ਹੁਣ ਕਿਸੇ ਪਾਸੇ ਖਿਆਲ ਹੋਵੇ ਵੀ ਲਵੇਰੀਆਂ ਫਲਾਨੇ ਥਾਂ ਤੋਂ ਮਿਲਦੀਆਂ ਤੇ ਪੁੱਤਰਾਂ ਦੀ ਦਾਤ ਫਲਾਨੇ ਥਾਂ ਤੋਂ ਮਿਲਦੀ ਤੇ ਚਿੰਤਾ ਉੱਥੇ ਜਾ ਕੇ ਦੂਰ ਹੋ ਜਾਂਦੀ ਹੈ। ਨਾ, ਸਭ ਕੁਛ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਦਾਤਾਂ ਦੇਣ ਵਾਲਾ, ਹਵਾ ਪਾਣੀ ਦੇਣ ਵਾਲਾ, ਦੁੱਧ ਪੁੱਤ ਦੀਆਂ ਦਾਤਾਂ ਦੇਣ ਵਾਲਾ ਪ੍ਰਭੂ ਪਰਮਾਤਮਾ ਹੀ ਹੈ। ਪਰ ਤੈਨੂੰ ਕੁਛ ਇਜਾਜ਼ਤ ਆ ਮਨੁੱਖ ਕਰਮ ਕਰਨ ਦੀ। ਤੂੰ ਡੇਅਰੀ ਫਾਰਮ ਖੋਲ੍ਹ ਸਕਦਾ, ਦੁੱਧ ਦੀਆਂ ਪਹਾੜਾਂ ਲੱਗ ਜਾਂਦੀਆਂ ਉੱਥੇ, ਬਥੇਰੇ ਪਸ਼ੂ ਰੱਖੇ ਨੇ ਲੋਕਾਂ ਦੇ ਡੇਅਰੀ ਫਾਰਮਾਂ 'ਤੇ। ਤੂੰ ਇਹ ਕਰ ਸਕਦਾ ਕਰਮ, ਤੈਨੂੰ ਕਰਮ ਕਰਨ ਦੀ ਆਜ਼ਾਦੀ ਆ, ਬਾਕੀ ਦਾਤ ਸਾਰੀ ਪ੍ਰਭੂ ਪਰਮਾਤਮਾ ਦੀ ਹੈ। ਕਰਮ ਤੂੰ ਜਿਹੋ ਜਿਹਾ ਕਰਨਾ ਕਰ ਲਾ, ਚੰਗਾ ਮਾੜਾ ਜੋ ਵੀ ਕਰਨਾ। ਅੱਗੇ ਮਹਾਰਾਜ ਦੱਸਦੇ ਨੇ, ਤੂੰ ਜਾਣੋਈ ਸਭ ਸੈ ਦੇ ਲੈਸੇ ਜਿੰਦ ਕਬਾਉ। ਤੂੰ ਸਭਨਾਂ ਜੀਆਂ ਦੀ ਜਾਣਨਹਾਰ ਹੈ, ਜਿੰਦ ਅਤੇ ਸਰੀਰ ਦੇ ਕੇ ਤੂੰ ਆਪ ਹੀ ਲੈ ਲਵੇਂਗਾ। ਭਾਵ ਤੂੰ ਆਪ ਹੀ ਜਿੰਦ ਦੇ ਸਰੀਰ ਜਿੰਦ ਤੇ ਸਰੀਰ ਦਿੰਦਾ ਹੈ, ਆਪ ਹੀ ਮੁੜ ਲੈ ਲੈਂਦਾ ਹੈ। ਕਰ ਆਸਣ ਡਿਠੋ ਚਾਉ। ਤੂੰ ਕੁਦਰਤ ਵਿੱਚ ਆਸਣ ਜਮਾ ਕੇ ਤਮਾਸ਼ਾ ਵੇਖ ਰਿਹਾ ਹੈ। ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਅ ਸੱਚੇ ਆਕਾਰ। ਹੇ ਸੱਚੇ ਪਾਤਸ਼ਾਹ, ਤੇਰੇ ਪੈਦਾ ਕੀਤੇ ਹੋਏ ਖੰਡ ਤੇ ਬ੍ਰਹਮੰਡ ਸੱਚੇ ਹਨ। ਭਾਵ ਖੰਡ ਤੇ ਬ੍ਰਹਮੰਡ ਸਾਜਣ ਵਾਲਾ ਤੇਰਾ ਇਹ ਸਿਲਸਿਲਾ ਸਦਾ ਲਈ ਅਟੱਲ ਹੈ। ਤੇਰੇ ਸਿਰਜੇ ਹੋਏ ਚੌਦਾਂ ਲੋਕ ਤੇ ਇਹ ਬੇਅੰਤ ਆਕਾਰ ਵੀ ਸਦਾ ਥਿਰ ਰਹਿਣ ਵਾਲੇ ਹਨ। ਸੱਚੇ ਤੇਰੇ ਲੋਅ ਸੱਚੇ ਆਕਾਰ।
ਸੱਚੇ ਤੇਰੇ ਕਰਨੇ ਸਰਬ ਵਿਚਾਰ, ਸੱਚਾ ਤੇਰਾ ਅਮਰ ਸੱਚਾ ਦੀਵਾਨ। ਤੇਰੇ ਕੰਮ ਤੇ ਸਾਰੀਆਂ ਵਿਚਾਰਾਂ ਨਾਸ ਰਹਿਤ ਹਨ। ਤੇਰੇ ਕੰਮ ਤੇ ਸਾਰੀਆਂ ਵਿਚਾਰਾਂ ਨਾਸ ਰਹਿਤ ਹਨ, ਇਹ ਨਾਸ ਨਹੀਂ ਹੁੰਦੀਆਂ। ਸੱਚਾ ਤੇਰਾ ਅਮਰ ਸੱਚਾ ਦੀਵਾਨ। ਹੇ ਪਾਤਸ਼ਾਹ, ਤੇਰੀ ਪਾਤਸ਼ਾਹੀ ਤੇ ਤੇਰਾ ਦਰਬਾਰ ਅਟਲ ਹਨ, ਅਟਲ ਹੈ। ਸੱਚਾ ਤੇਰਾ ਹੁਕਮ ਸੱਚਾ ਫੁਰਮਾਨ। ਤੇਰਾ ਹੁਕਮ ਤੇ ਤੇਰਾ ਸ਼ਾਹੀ ਫਰਮਾਨ ਵੀ ਅਟਲ ਹੈ। ਸੱਚਾ ਤੇਰਾ ਕਰਮ ਸੱਚਾ ਨਿਸ਼ਾਨ। ਮਹਾਰਾਜ ਸਮਝਾਉਂਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ, ਤੇਰੀ ਬਖਸ਼ਿਸ਼ ਦਾ ਸਦਾ ਲਈ ਥਿਰ ਹੈ, ਤੇਰੀ ਬਖਸ਼ਿਸ਼ ਸਦਾ ਲਈ ਥਿਰ ਹੈ ਤੇ ਤੇਰੀਆਂ ਬਖਸ਼ਿਸ਼ਾਂ ਬਖਸ਼ਿਸ਼ਾਂ ਦਾ ਨਿਸ਼ਾਨ ਵੀ ਭਾਵ ਇਹ ਬੇਅੰਤ ਪਦਾਰਥ ਹੈ ਜੋ ਤੂੰ ਜੀਆਂ ਨੂੰ ਦੇ ਰਿਹਾ ਹੈ, ਸਦਾ ਵਾਸਤੇ ਕਾਇਮ ਹੈ। ਪਦਾਰਥ ਦੀ ਗੱਲ ਕਰ ਲਓ ਵੀ ਹਵਾ ਆਕਸੀਜਨ ਮਿਲ ਰਹੀ ਹੈ ਸਦਾ, ਪਾਣੀ ਸਦਾ ਹੀ ਮਿਲਦਾ ਰਹਿਣਾ। ਰੌਲਾ ਪਾਉਂਦੇ ਆ ਲੋਕ ਵੀ ਪਾਣੀ ਮੁੱਕ ਜਾਣਾ ਜੀ, ਹਵਾ ਖਰਾਬ ਕਰਤੀ, ਠੀਕ ਆ, ਬਹੁਤ ਨੁਕਸਾਨ ਕਰਿਆ ਮਨੁੱਖ ਨੇ, ਹਵਾ ਗੰਦੀ ਕਰਤੀ, ਧਰਤੀ ਗੰਦੀ ਕਰਤੀ, ਪਾਣੀ ਗੰਦਾ ਕਰਤਾ। ਪਰ ਉਹ ਜਦੋਂ ਆਪਣੇ ਸ਼ੁੱਧ ਸਰੂਪ ਨੂੰ ਪ੍ਰਵਾਨ ਹੁੰਦਾ ਨਾ, ਜਦੋਂ ਸ਼ੁੱਧ ਸਰੂਪ ਨਾਲ ਮਿਲਦਾ, ਹੁਣ ਦੇਖੋ ਕਿੰਨੀ ਆਕਸੀਜਨ ਹੁੰਦੀ ਆ। ਪਰਮਾਤਮਾ ਜਦੋਂ ਤੇਜ਼ ਹਵਾ ਚਲਾਉਂਦਾ ਅਤੇ ਆ ਬਾਰਿਸ਼ ਪਾ ਦਿੰਦਾ ਅਤੇ ਆਪਾਂ ਕਹਿ ਦਿੰਦੇ ਅਸਮਾਨ ਸਾਫ਼ ਹੋ ਗਿਆ। ਜਿਹਨੂੰ ਆਪਾਂ ਪੋਲੂਸ਼ਨ ਕਹਿੰਦੇ ਅੱਜ ਕੱਲ੍ਹ ਦੀ ਭਾਸ਼ਾ 'ਚੋਂ, ਸਾਰਾ ਖਤਮ ਕਰ ਦਿੰਦਾ, ਕਿਉਂਕਿ ਉਹਦਾ ਜੋ ਕੀਤਾ ਹੋਇਆ ਪਦਾਰਥ ਪੈਦਾ ਕੀਤੇ ਨੇ ਉਹ ਸਦਾ ਥਿਰ ਰਹਿਣ ਵਾਲੇ ਨੇ, ਉਹ ਖਤਮ ਹੋਣ ਵਾਲੇ ਨਹੀਂ। ਦੂਜੇ ਜਿਹੜੇ ਅਸੀਂ ਖਰਾਬ ਕਰ ਦਿੰਦੇ ਉਹਨਾਂ ਨੂੰ ਉਹ ਖਤਮ ਕਰ ਦਿੰਦਾ। ਮਹਾਰਾਜ ਨੇ ਸਮਝਾਉਣਾ ਕੀਤਾ, ਸੱਚਾ ਤੇਰਾ ਕਰਮ ਸੱਚਾ ਨਿਸ਼ਾਨ, ਤੇਰੀ ਬਖਸ਼ਿਸ਼ ਸਦਾ ਲਈ ਥਿਰ ਹੈ ਤੇ ਤੇਰੀਆਂ ਬਖਸ਼ਿਸ਼ਾਂ ਬਖਸ਼ਿਸ਼ਾਂ ਦਾ ਨਿਸ਼ਾਨ ਵੀ ਭਾਵ ਇਹ ਬੇਅੰਤ ਪਦਾਰਥ ਜੋ ਤੂੰ ਜੀਆਂ ਨੂੰ ਦੇ ਰਿਹਾ ਹੈ ਸਦਾ ਵਾਸਤੇ ਕਾਇਮ ਹੈ। ਹਵਾ, ਪਾਣੀ, ਅੱਗ, ਰਿਜ਼ਕ ਪਾਣੀ, ਖਾਣਾ ਦਾਣਾ, ਇਹ ਕਹਿ ਲਓ ਸਾਰਾ। ਸੱਚੇ ਤੁਧ ਆਖੇ ਲੱਖ ਕਰੋੜ, ਸੱਚੇ ਸਭ ਤਾਣ ਸੱਚੇ ਸਭ ਜੋਰ। ਲੱਖਾਂ ਕਰੋੜਾਂ ਜੀਵ ਜੋ ਤੈਨੂੰ ਸਿਮਰ ਰਹੇ ਹਨ ਸੱਚੇ ਹਨ, ਭਾਵ ਬੇਅੰਤ ਜੀਵਾਂ ਦਾ ਤੈਨੂੰ ਸਿਮਰਨਾ ਇਹ ਵੀ ਤੇਰਾ ਇੱਕ ਅਜਿਹਾ ਚਲਾਇਆ ਹੋਇਆ ਕੰਮ ਹੈ ਜੋ ਸਦਾ ਲਈ ਥਿਰ ਹੈ। ਇਹ ਵੀ ਚੱਲੀ ਜਾਂਦਾ। ਧਿਆਨ ਨਾਲ ਬੈਠੋ ਜੀ। ਸੱਚੇ ਸਭ ਤਾਣ ਸੱਚੇ ਸਭ ਜੋਰ। ਧਿਆਨ ਨਾਲ ਬੈਠੋ, ਇੱਧਰ ਆ ਜਾ ਉੱਠ ਕੇ।
ਇਹ ਖੰਡ ਬ੍ਰਹਮੰਡ ਸੱਚੇ ਸਭ ਤਾਣ ਸੱਚੇ ਸਭ ਜੋਰ। ਇਹ ਖੰਡ ਬ੍ਰਹਮੰਡ ਲੋਕ ਆਕਾਰ ਜੀ ਜੰਤ ਆਦਿਕ ਸਾਰੇ ਹੀ ਸੱਚੇ ਹਰੀ ਦੇ ਤਾਣ ਤੇ ਜ਼ੋਰ ਵਿੱਚ ਹਨ। ਭਾਵ ਇਹਨਾਂ ਸਭਨਾਂ ਦੀ ਹਸਤੀ, ਸਭਨਾਂ ਦਾ ਆਸਰਾ ਪ੍ਰਭੂ ਆਪ ਹੈ। ਸੱਚੀ ਤੇਰੀ ਸਿਫਤ ਸੱਚੀ ਸਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਤੇਰੀ ਸਿਫਤ ਸਲਾਹ ਕਰਨੀ ਤੇਰਾ ਇੱਕ ਅਟੱਲ ਸਿਲਸਿਲਾ ਹੈ। ਹੇ ਸੱਚੇ ਪਾਤਸ਼ਾਹ, ਇਹ ਸਾਰੀ ਰਚਨਾ ਹੀ ਤੇਰਾ ਇੱਕ ਮੁੱਕਣ, ਤੇਰਾ ਇੱਕ ਨਾ ਮੁੱਕਣ ਵਾਲਾ ਪ੍ਰਬੰਧ ਹੈ। ਇਹ ਨਹੀਂ ਮੁੱਕਣਾ। ਕੁਦਰਤ ਆਉਂਦੀ ਜਾਂਦੀ ਰਹਿੰਦੀ ਆ, ਜੀਵ ਜੰਤੂ ਆਉਂਦੇ ਨੇ, ਚਲੇ ਜਾਂਦੇ ਨੇ, ਪੇੜ ਪੌਦੇ ਨਵੇਂ ਫੁੱਟਦੇ ਨੇ, ਨਵੇਂ ਹੁੰਦੇ ਨੇ, ਹੋਰ ਹੋ ਜਾਂਦੇ ਨੇ, ਉਹ ਚਲੇ ਜਾਂਦੇ ਨੇ। ਸਭ ਇਹ ਸਿਸਟਮ ਉਹਦੀ ਕੁਦਰਤ ਦੇ ਵਿੱਚ ਚੱਲ ਰਿਹਾ। ਕਿੰਨੇ ਦਰਖਤ ਵੱਢ ਵੱਢ ਕੇ ਖਤਮ ਕਰਤੇ ਦੁਨੀਆ ਨੇ, ਉਹ ਫੇਰ ਹੋਈ ਜਾਂਦੇ ਨੇ। ਕਿੰਨਾ ਪਾਣੀ ਵਰਤ ਵਰਤ ਕੇ ਖਰਾਬ ਕਰਤਾ, ਉਹ ਫੇਰ ਨਵਾਂ ਬਣੀ ਜਾਂਦਾ ਹਵਾ ਤੋਂ। ਹਵਾ ਨਹੀਂ ਮੁੱਕਦੀ, ਆਕਸੀਜਨ ਮਿਲੀ ਜਾਂਦੀ ਆ। ਸੂਰਜ ਦੀ ਤੇਜ਼ ਮਿਲ ਰਿਹਾ, ਸੂਰਜ ਦਾ ਤੇਜ਼ ਮਿਲ ਰਿਹਾ, ਉਹ ਨਹੀਂ ਮੁੱਕਦਾ। ਚੰਦਰਮਾ ਦੀ ਚਾਨਣੀ ਮਿਲਦੀ ਆ, ਉਹ ਨਹੀਂ ਮੁੱਕਦੀ। ਇਹ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਐਸਾ ਨਿਯਮ ਸਿਸਟਮ ਚਲਾਇਆ ਹੋਇਆ ਹੈ, ਨਾ ਮੁੱਕਣ ਵਾਲਾ ਹੈ, ਮੁੱਕਣਾ ਨਹੀਂ ਹੈ। ਮਹਾਰਾਜ ਕਹਿੰਦੇ ਤੇ ਨਾਨਕ ਸੱਚ ਧਿਆਇਨ ਸੱਚ, ਜੋ ਮਰ ਜੰਮੇ ਸੋ ਕੱਚ ਨਕੱਚ। ਮਹਾਰਾਜ ਕਹਿੰਦੇ, ਹੇ ਨਾਨਕ, ਜੋ ਜੀਵ ਉਸ ਅਬਿਨਾਸੀ ਪ੍ਰਭੂ ਨੂੰ ਸਿਮਰਦੇ ਹਨ, ਉਹ ਵੀ ਉਸ ਦਾ ਰੂਪ ਹਨ। ਮਰ ਮਰ ਕੇ ਮਰ ਜੰਮੇ, ਮਰ ਕੇ ਜੰਮੇ, ਭਾਵ ਮਰਦੇ ਹਨ ਤੇ ਜੰਮਦੇ ਹਨ, ਜੰਮਣ ਮਰਨ ਦੇ ਗੇੜ ਵਿੱਚ ਪੈਂਦੇ ਹਨ। ਸੋ ਉਹ ਜੀਵ ਕੱਚ ਨਕੱਚ, ਨਿਰੋਲ ਕੱਚੇ ਹਨ, ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟੇ ਚੁਰਾਸੀ ਦੇ ਗੇੜ 'ਚ ਪਏ ਰਹਿੰਦੇ ਨੇ, ਇਹ ਕੱਚ ਨਕੱਚ ਐਂ ਕਹਿ ਲੈਂਦੇ ਆਪਾਂ। ਪਰ ਜੋ ਜੰਮਣ ਮਰਨ ਦੇ ਗੇੜ ਵਿੱਚ ਪਏ ਹਨ, ਉਹ ਅਜੇ ਬਿਲਕੁਲ ਕੱਚੇ ਹਨ, ਭਾਵ ਉਸ ਅਸਲ ਜੋਤ ਦਾ ਰੂਪ ਨਹੀਂ ਹੋਏ। ਮਹੱਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ। ਉਸ ਪ੍ਰਭੂ ਦੀ ਸਿਫਤ ਕੀਤੀ ਨਹੀਂ ਜਾ ਸਕਦੀ ਜਿਸ ਦਾ ਨਾਮ ਨਾ ਵੱਡਾ ਹੈ। ਜਿਹਦਾ ਨਾਂ ਵੱਡਾ ਹੈ, ਉਹਦੀ ਸਿਫਤ ਕੀਤੀ ਨਹੀਂ ਜਾ ਸਕਦੀ, ਉਹਦੇ ਗੁਣ ਗਾਏ ਜਾ ਸਕਦੇ ਨੇ। ਕੁਝ ਕਿਣਕਾ ਮਾਤਰ ਆਪਾਂ ਸਿਫਤ ਸਲਾਹ ਉਹਦੀ ਕਰਦੇ ਹਾਂ ਗੁਰਬਾਣੀ ਰਾਹੀਂ, ਪਰ ਉਹ ਐਡਾ ਵੱਡਾ ਮੁਕੰਮਲ ਤੌਰ 'ਤੇ ਉਹਦੀ ਸਿਫਤ ਸਲਾਹ ਨਹੀਂ ਹੋ ਸਕਦੀ, ਕਿਉਂਕਿ ਉਹਦੇ ਗੁਣ ਹੀ ਬਾਹਲੇ ਨੇ।
ਅੱਗੇ ਮਹਾਰਾਜ ਦੱਸਦੇ ਨੇ, ਵੱਡੀ ਵਡਿਆਈ ਜਾਂ ਸੱਚ ਨਿਆਉ ਨਿਆਉ। ਪ੍ਰਭੂ ਦਾ ਇਹ ਇੱਕ ਵੱਡਾ ਗੁਣ ਹੈ ਕਿ ਉਸ ਦਾ ਨਾਉ ਸਦਾ ਅਟੱਲ ਹੈ। ਵੱਡੀ ਵਡਿਆਈ ਜਾਂ ਨਿਹਚਲ ਥਾਉ, ਵੱਡੀ ਵਡਿਆਈ ਜਾਣੇ ਆਲਾਉ। ਉਸ ਦੀ ਇਹ ਇੱਕ ਵੱਡੀ ਸਿਫਤ ਹੈ ਕਿ ਉਸ ਦਾ ਆਸਣ ਅਡੋਲ ਹੈ, ਡੋਲਦਾ ਨਹੀਂ ਹੈ। ਪ੍ਰਭੂ ਦੀ ਇਹ ਇੱਕ ਬੜੀ ਪ੍ਰਭੂ ਦੀ ਇਹ ਇੱਕ ਬੜੀ ਵਡਿਆਈ ਹੈ, ਵੱਡੀ ਵਡਿਆਈ ਹੈ ਕਿ ਉਹ ਸਾਰੇ ਜੀਵਾਂ ਦੀਆਂ ਅਰਦਾਸਾਂ ਨੂੰ ਜਾਣਦਾ ਹੈ। ਦੇਖੋ, ਜੇ ਆਪਾਂ ਦੋ ਚਾਰ ਬੋਲਦੇ ਹੋ ਜੀ ਨਾ, ਦੋ ਜਾਣੇ ਵੀ ਬੋਲਦੇ ਹੋ ਜੀ, ਇੱਕ ਦੂਜੇ ਦੀ ਸਮਝ ਨਹੀਂ ਆਉਂਦੀ। ਅਗਲਾ ਤੀਜਾ ਕਹਿੰਦਾ ਵੀ ਤੁਸੀਂ ਇੱਕ ਜਾਣਾ ਚੁੱਪ ਕਰੋ, ਇੱਕ ਬੋਲੋ। ਤੇ ਹੁਣ ਉਹਦੇ ਦਰ ਤੇ ਪੁਕਾਰ ਕਰਨ ਵਾਲੇ ਚੁਰਾਸੀ ਲੱਖ ਜੀਵ ਨੇ, ਉਹ ਸਾਰਿਆਂ ਦੀ ਸੁਣਦਾ। ਐਡਾ ਵੱਡਾ ਮਾਲਕ ਆ ਤੇ ਐਡੀ ਵੱਡੀ ਉਹਦੀ ਵਡਿਆਈ ਹੈ। ਪ੍ਰਭੂ ਦੀ ਇਹ ਇੱਕ ਵੱਡੀ ਵਡਿਆਈ ਹੈ ਕਿ ਉਹ ਸਾਰੇ ਜੀਵਾਂ ਦੀਆਂ ਅਰਦਾਸਾਂ ਨੂੰ ਜਾਣਦਾ ਹੈ। ਵੱਡੀ ਵਡਿਆਈ ਬੁੱਝੇ ਸਭ ਭਾਉ, ਅਤੇ ਸਾਰਿਆਂ ਦੇ ਦਿਲਾਂ ਦੇ ਬਲਬਲਿਆਂ ਨੂੰ ਸਮਝਦਾ ਹੈ। ਵੱਡੀ ਵਡਿਆਈ ਜਾਂ ਪੁੱਛ ਨ ਦਾਤ, ਵੱਡੀ ਵਡਿਆਈ ਜਾਂ ਆਪੇ ਆਪ। ਰੱਬ ਦੀ ਇਹ ਇੱਕ ਉੱਚੀ ਸਿਫਤ ਹੈ ਕਿ ਕਿਸੇ ਦੀ ਸਲਾਹ ਲੈ ਕੇ ਜੀਵਾਂ ਨੂੰ ਦਾਤਾਂ ਨਹੀਂ ਦੇ ਰਿਹਾ, ਆਪਣੀ ਮਰਜ਼ੀ ਨਾਲ ਦੇ ਰਿਹਾ। ਆਪਣੇ ਆਪ ਬੇਅੰਤ ਦਾਤਾਂ ਬਖਸ਼ਦਾ ਹੈ, ਕਿਉਂਕਿ ਉਸ ਵਰਗਾ ਹੋਰ ਕੋਈ ਨਹੀਂ ਹੈ।